ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਜਗਜੀਤ ਭੁੱਲਰ। ਦੋਸਤੋ, ਅੱਜ ਅਸੀਂ Rampura phool ਵਿਖੇ ਪਹੁੰਚੇ ਹਾਂ। ਪਿਛਲੇ ਦਿਨਾਂ ਤੋਂ ਇੱਕ ਮਾਮਲਾ ਜਿਹੜਾ ਕਾਫੀ ਗਰਮਾਇਆ ਹੋਇਆ ਹੈਗਾ। ਸਾਡੇ ਨਾਲ ਇੱਕ ਨਿੱਕਾ ਜਿਹਾ ਬੱਚਾ, ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਨਿੱਕਾ ਜਿਹਾ ਬੱਚਾ ਗਾ ਇਹ ਅੱਖਾਂ ਤੇ ਪੱਟੀ ਬੰਨ੍ਹ ਕੇ, ਜਿਹੜੀ ਪੱਟੀ ਬੰਨ੍ਹੀ ਹੈ, ਪੱਟੀ ਦੇ ਥੱਲੇ ਇੱਕ ਹੋਰ ਪੱਟੀ ਹੈ ਬਲੈਕ ਰੰਗ ਦੀ, ਉਦੋਂ ਥੱਲੇ ਕਾਟਨ ਬੰਨ੍ਹੀ ਹੋਈ ਹੈ। ਤੇ ਇਹ ਬੱਚਾ ਅੱਖਾਂ ਤੇ ਪੱਟੀ ਬੰਨ੍ਹ ਕੇ ਕੋਈ ਵੀ ਚੀਜ਼ ਆਪਾਂ ਜੇ ਬਲੈਕ ਬੋਰਡ ਤੇ ਜਾਂ ਮੋਬਾਈਲ ਤੇ ਆਪਾਂ ਲਿਖ ਕੇ ਇਹਨੂੰ ਦਿਖਾ ਦਈਏ ਤਾਂ ਇਹ ਦੱਸ ਦਿੰਦਾ ਹੈ। ਜਿਵੇਂ ਕਿ ਜਾਦੂਗਰ ਕਹਿ ਸਕਦੇ ਆ ਕੋਈ, ਇਹਦੀ ਹੈਗੀ ਇੱਕ ਤਰ੍ਹਾਂ ਦੀ ਇਹ ਕਲਾ ਗੀ, ਪੜ੍ਹਾਈ ਆ ਗਈ। ਪਰ ਬਹੁਤੇ ਲੋਕ ਇਹ ਬੱਚੇ ਤੇ ਇਲਜ਼ਾਮ ਲਾ ਰਹੇ ਆ ਕਿ ਇਹ ਬੱਚਾ ਚਲਾਕੀ ਕਰਦਾ ਗਾ, ਜਾਂ ਜਿਵੇਂ tarkasil ਵਾਲਿਆਂ ਨੇ ਪਿਛਲੇ ਦਿਨੀ ਇੱਕ ਬੱਚੇ ਤੇ ਇਲਜ਼ਾਮ ਲਾਏ ਸੀ ਕਿ ਅਸੀਂ 5 ਲੱਖ ਰੁਪਈਆ ਦੇਵਾਂਗੇ ਜੇ ਬੱਚਾ ਸੱਚ ਦੱਸ ਦੇ। ਪਰ ਬੱਚੇ ਦੇ ਬਾਪ ਦਾ ਕਹਿਣਾ ਗਾ ਕਿ ਮੀਡੀਏ ਦੇ ਸਾਹਮਣੇ ਮੈਂ ਆਪਣੇ ਬੱਚੇ ਨੂੰ ਲੈ ਕੇ ਆ ਜਾਊਂਗਾ ਤੇ tarkasil ਵਾਲੇ ਜਿਹੜੇ ਵੀ ਇੱਕ ਦੋ ਬੰਦੇ ਜਿਹੜੇ ਉਹਨਾਂ ਦੇ ਮੇਨ ਨੇ, ਹੈੱਡ ਨੇ Punjab ਦੇ, ਉਹ ਆ ਜਾਣ ਤੇ ਉਹਨਾਂ ਨੂੰ ਨਾਲ ਬਹਾ ਕੇ ਅਸੀਂ ਇਹ ਬੱਚੇ ਨੂੰ ਬਹਾ ਦਾਂਗੇ। ਜਿਹੜੀ ਚੀਜ਼ ਬੱਚੇ ਨੂੰ ਪੁੱਛਣਾ ਚਾਹੁੰਦੇ ਆ ਤੇ ਅਸੀਂ ਬੱਚੇ ਨੂੰ ਪੁੱਛਾਂਗੇ। ਜੇ ਬੱਚਾ ਸੱਚ ਦੱਸਦਾ ਗਾ ਤਾਂ ਮੈਂ ਵੀ ਜਿਹੜੇ ਉਹ ਵਿਰੋਧੀ ਨੇ ਲਾ ਲਓ ਜਾਂ tarkasil ਵਾਲੇ ਨੇ, ਦੋਨਾਂ ਤੋਂ ਐਫੀਡੇਵਿਟ ਲਏ ਜਾਣਗੇ। ਐਫੀਡੇਵਿਟ ਇਹ ਲਿਆ ਜਾਊਗਾ, ਐਫੀਡੇਵਿਟ ਦੇ ਵਿੱਚ ਲਿਖਿਆ ਜਾਊਗਾ ਜੇ ਬੱਚਾ ਗਲਤ ਦੱਸਦਾ ਹੈ ਤਾਂ ਬੱਚੇ ਦਾ ਜਿਹੜਾ ਬਾਪ ਆ ਉਹ ਟਿਊਸ਼ਨ ਸੈਂਟਰ ਜਿਹੜਾ ਚਲਾ ਰਿਹਾ ਹੈ ਉਹ ਕੰਮ ਛੱਡ ਦੂਗਾ ਇਹ। ਜੇ ਬੱਚਾ ਸੱਚ ਦੱਸਦਾ ਹੈ ਤਾਂ tarkasil ਵਾਲੇ ਜਿਹੜੇ ਸਾਡੇ ਭਰਾ ਨੇ, ਚਲੋ ਆਪਦੇ ਹਿਸਾਬ ਨਾਲ ਉਹ ਵਧੀਆ ਕੰਮ ਕਰਦੇ ਹੋਣਗੇ, ਪਰ ਜਿਸ ਹਿਸਾਬ ਨਾਲ ਇਸ ਬੱਚੇ ਦੇ ਬਾਪ ਦਾ ਕਹਿਣਾ ਵੀ ਜੇ ਉਹ tarkasil ਦਾ ਕੰਮ ਕਰਦੇ ਆ ਜਾਂ ਕੋਈ ਜੌਬ ਕਰਦੇ ਆ ਤਾਂ ਉਹਨਾਂ ਨੂੰ ਵੀ ਐਫੀਡੇਵਿਟ ਦੇ ਵਿੱਚ ਲਿਖਣਾ ਹੋਊਗਾ, ਜੇ ਬੱਚਾ ਸੱਚ ਦੱਸਦਾ ਤਾਂ ਉਹਨਾਂ ਨੂੰ ਕੰਮ ਛੱਡਣਾ ਪਊਗਾ। ਅਸੀਂ ਤੁਹਾਡੇ ਕੈਮਰੇ ਦੇ ਸਾਹਮਣੇ ਲਾਈਵ ਦਿਖਾਵਾਂਗੇ ਬੱਚੇ ਨੂੰ ਜੋ ਵੀ ਅਸੀਂ ਕੁਝ ਪੁੱਛਣਾ ਹੈਗਾ, ਕੋਈ ਨੋਟ ਕਿੰਨੇ ਰੁਪਈਆਂ ਦਾ ਗਾ ਜਾਂ ਹੋਰ ਜਿਹੜੇ ਅੱਖਰ ਪੁੱਛਣੇ ਆ, ਉਹ ਸਾਰੀਆਂ ਚੀਜ਼ਾਂ ਅਸੀਂ ਪੁੱਛਾਂਗੇ ਕੈਮਰੇ ਦੇ ਸਾਹਮਣੇ ਔਨ ਰਿਕਾਰਡ। ਹਾਂਜੀ ਬੱਚੇ, ਰੈਡੀ ਹੋ? ਰੈਡੀ ਹੋ?
ਆਹ ਨੰਬਰ ਕਿੰਨਾ ਲਿਖਿਆ ਬੱਚੇ?
ਉੱਚੀ ਬੋਲ ਕੇ ਦੱਸੋ ਪੁੱਤ।
Ready. 9876228650.
ਇਹ ਦੇਖੋ ਜੀ, ਵਿਦ ਇਨ ਸਕਿੰਟ ਵਿੱਚ ਇਹ ਨੰਬਰ ਬੱਚੇ ਨੇ ਦੱਸਿਆ ਹੈਗਾ।
ਦੇਖੋ ਦੋਸਤੋ, ਤੇ ਅਸੀਂ ਹੋਰ ਵੀ ਅਸੀਂ ਆ ਮੈਂ ਬੇਟੇ ਇੱਧਰ ਦੀ ਆਓ ਕਿ ਨਾ ਤੁਸੀਂ ਆਓ ਇੱਧਰ ਦੀ। ਇਹ ਪਰਸ ਮੇਰਾ ਗਾ, ਬਹੁਤੇ ਲੋਕਾਂ ਨੂੰ ਇਹ ਲੱਗੂਗਾ ਕਿ ਇਹਨੇ ਨੋਟ ਪਹਿਲਾਂ ਦੱਸਤਾ ਹੋਊ। ਇਹਦੇ ਵਿੱਚੋਂ ਬਈ ਜਿਹੜਾ ਮਰਜ਼ੀ ਨੋਟ ਕੱਢ ਦੇ ਬੇਟੇ, ਆਹ ਨੋਟ ਨੇ ਇੰਨੇ, ਇਹਨਾਂ ਚੋਂ ਇੱਕ ਨੋਟ ਕੱਢ ਕੇ ਫੜਾ ਦੇ ਜਿਹੜਾ ਮਰਜ਼ੀ, ਐਂ ਖਿੱਚ ਲਾ, ਖਿੱਚ ਲਿਆ, ਬਸ ਠੀਕ ਹੈ। ਆ ਬੇਟੇ ਦੱਸੋ ਨੰਬਰ ਕਿੰਨਾ?
500.
500 ਦਾ ਨੋਟ ਹੈ, ਨੋਟ ਦਾ number?
96U96U458918.
Very good, very good. ਆਹ ਦੇਖੋ ਦੋਸਤੋ, ਤੁਹਾਡੇ ਕੈਮਰੇ ਦੇ ਸਾਹਮਣੇ ਇਹ ਨੋਟ ਹੈਗਾ।
ਤੇ ਹੁਣ ਅਸੀਂ ਇੱਕ ਨੋਟ ਹੋਰ ਕਹਾਂਗੇ ਬੇਟਾ। ਕਈ ਵਾਰੀ ਦੋਸਤਾਂ ਨੂੰ ਇਹ ਹੁੰਦਾਗਾ ਕਿ ਇਹ ਵੀ ਹੋ ਸਕਦਾ ਵੀ ਇਹਦੇ ਵਿੱਚੋਂ ਆਹ ਨੋਟ ਮੈਂ ਕੈਮਰੇ ਦੇ ਸਾਹਮਣੇ ਸਾਰੇ ਮਿਕਸ ਕਰੂੰਗਾ ਨੋਟ। ਇਹਨਾਂ ਦੇ ਵਿੱਚੋਂ ਬੇਟੇ ਇੱਕ ਨੋਟ ਕੱਢ ਲਾ।
200 ਦਾ।
200 ਨੋਟ, ਬਿਲਕੁਲ ਵੈਰੀ ਗੁੱਡ ਬੇਟਾ।
9CH071033।
ਆਹ ਕੀ ਲਿਖਿਆ ਪੁੱਤ? ਇਹਦੇ ਉੱਪਰ ਕੀ ਲਿਖਿਆ ਹੋਇਆ?
ਇੱਧਰ ਨੋਟ ਵੀ ਦਿਖਾ ਦਿਆ ਕਰੋ ਜਾਂ ਪਹਿਲਾਂ ਇੱਧਰ ਦਿਖਾ ਦਿਆ ਕਰੋ।
ਆਹ ਨੋਟ, ਆਹ 200 ਵਾਲਾ ਨੋਟ ਦੇਖੋ ਜੀ ਪਹਿਲਾਂ, ਜਿਹੜਾ ਬੱਚੇ ਨੇ ਬੋਲਿਆ ਸੀ। ਨੋਟ ਕਰ ਲਿਆ ਕਰੋ ਨਾਲ ਦੀ ਨਾਲ, ਦੁਬਾਰੇ ਸਕਿਪ ਕਰਕੇ ਵੀਡੀਓ ਰੋਕ ਕੇ ਤੁਸੀਂ ਦੁਬਾਰੇ ਵੀ ਬੱਚੇ ਦੀ ਆਵਾਜ਼ ਸੁਣ ਸਕਦੇ ਹੋ ਵੀ ਕਿੰਨਾ ਨੰਬਰ ਦੱਸਿਆ ਸੀ।
ਆਹ ਕਾਰਡ ਦਿਖਾਓ ਜੀ ਹੁਣ ਜਿਹੜਾ ਆਹ ਕਾਰਡ ਪਹਿਲਾਂ ਇੱਧਰ ਦਿਖਾਓ ਕੈਮਰੇ ਵੱਲ।
ਲਓ ਜੀ, ਹਾਂਜੀ, ਇਹ ਆਹ ਦੇਖੋ ਜੀ, ਆਹ ਲਿਖਿਆ ਹੋਇਆ ਇੱਧਰ ਇੰਗਲਿਸ਼।
ਆਹ ਕਾਰਡ ਤੇ ਇਹ ਲਿਖਿਆ ਹੋਇਆ ਦੋਸਤੋ, ਤੁਸੀਂ ਇਹ ਪੜ੍ਹ ਸਕਦੇ ਹੋ ਹਨਾ, ਤੇ ਹੁਣ ਇਹ ਬੱਚੇ ਨੂੰ ਦਿੱਤਾ ਜਾਊਗਾ। ਇਹ ਸਾਰਾ ਕਾਰਡ ਬੱਚਾ ਪੜ੍ਹ ਕੇ ਸੁਣਾਊਗਾ।
ਲਓ ਜੀ ਬੱਚੇ,
Sampooran Bharosa gold loan.
Very good
9357690447। ਤੇਜ਼, ਸੁਰੱਖਿਅਤ, ਸੌਖਾ।
ਜੀ ਬੇਟਾ।
ਇੱਧਰ
ਆਹ ਦੇਖੋ ਦੋਸਤ, ਅਸੀਂ ਹੋਰ ਵੀ ਕੋਈ ਮੈਂ ਕੱਢਦਾ ਵਿੱਚੋਂ ਕਾਗਜ਼ ਪੱਤਰ ਜੇ ਵਾਹਵਾ ਮੇਰੇ ਕੋਲੇ, ਆਹ ਕੱਢ ਲਈ। ਆਹ ਦੇਖੋ ਦੋਸਤੋ, ਆਹ ਪੁੱਛਣ ਲੱਗੇ ਹੁਣ ਅਸੀਂ ਬੱਚੇ ਨੂੰ। ਆਹ ਲਓ ਬੇਟੇ,
Department of Transport smart card cover.
ਆਹ ਦੇਖੋ ਜੀ।
ਸਹੀ ਹੈ ਜੀ।
ਜੀ ਜੀ ਹਾਂਜੀ,
ਬੱਚੇ ਫੇਸ ਉੱਪਰ ਜਾ ਕੇ ਦਿਖਾਓ, ਤੁਹਾਨੂੰ ਨੀਚੇ ਦੀਦਾ ਤਾਂ ਨਹੀਂ ਬੱਚੇ ਨੂੰ ਕੁਛ ਨਹੀਂ।
ਬਿਲਕੁਲ ਦੇਖੋ ਕਾਟਨ ਲੱਗੀ ਵੀ ਹੈ। ਅਸੀਂ ਦੱਸ ਦਈਏ ਦੋਸਤਾਂ ਮਿੱਤਰਾਂ ਨੂੰ, ਕਾਟਨ ਲੱਗੀ ਵੀ ਹੈ, ਚਾਰ ਚੁਫੇਰੇ ਪੱਟੀ ਆ ਬਲੈਕ, ਉਸ ਤੋਂ ਬਾਅਦ ਫੇਰ ਵਾਈਟ ਪੱਟੀ ਹੈ। ਜਿਹੜੇ ਬੱਚੇ ਨਾਲ ਜਾਂ ਕੋਈ ਬੱਚੇ ਨੂੰ ਚੈਲੰਜ ਕਰਦੇ ਨੇ, ਬੇਸ਼ੱਕ ਉਹ tarkasil ਵਾਲੇ ਨੇ, ਬੇਸ਼ੱਕ ਕੋਈ ਹੋਰ ਨੇ, ਇਸ ਬੱਚੇ ਦੇ ਬਾਪ ਵੱਲੋਂ ਵੀ ਉਹਨਾਂ ਨੂੰ ਚੈਲੰਜ ਕੀਤਾ ਗਿਆ ਹੈ ਕਿ ਮੇਰੇ ਨਾਲ ਐਫੀਡੈਵਿਟ ਲੈ ਕੇ ਬੈਠਣ। ਐਫੀਡੈਵਿਟ ਦੇ ਵਿੱਚ ਲਿਖਿਆ ਜਾਊਗਾ ਵੀ ਜੇ ਬੱਚਾ ਸਵਾਲਾਂ ਦੇ ਗਲਤ ਜਵਾਬ ਦਿੰਦਾ ਵੀ ਮੈਂ ਕੰਮ ਛੱਡ ਦੂੰ, ਬੱਚੇ ਦੇ ਬਾਪ ਦਾ ਕਹਿਣਾ ਗਾ। ਤੇ ਬੱਚੇ ਦੇ ਜਿਹੜਾ ਦੂਜਾ ਐਫੀਡੈਵਿਟ ਹੈ, ਉਹ ਦੂਜੀ ਜਿਹੜੀ ਧਿਰ ਹੈਗੀ, ਜਿਹੜੇ ਇਲਜ਼ਾਮ ਲਾਉਂਦੇ ਨੇ ਇਹਨਾਂ ਤੋਂ, ਉਹਨਾਂ ਤੋਂ ਵੀ ਐਫੀਡੈਵਿਟ ਲਿਆ ਜਾਊਗਾ ਵੀ ਜਿਹੜੇ ਉਹ ਕਰਦੇ ਨੇ ਉਹਨਾਂ ਤੋਂ ਵੀ ਇਹੀ ਗੱਲ ਲਿਖੀ ਜਾਊਗੀ ਵੀ ਜੇ ਉਹ ਕੰਮ ਛੱਡ ਦੇਣ ਜੇ ਬੱਚਾ ਸਹੀ ਜਵਾਬ ਦਿੰਦਾ। ਬਹੁਤ ਵੱਡੀ ਗੱਲ ਆ। ਹੁਣ ਸਾਡੇ ਕੋਲ ਇੱਕ ਬੁੱਕ ਆਈ ਹੈ
ਠੀਕ ਹੈ ਜੀ। ਬੁੱਕ ਦਾ ਵਿੱਚੋਂ ਕੋਈ ਪੇਜ ਕੱਢ ਕੇ ਬੋਲੋ ਸਾਹਿਬ ਬੱਚੇ ਨੂੰ ਪੜ੍ਹਾ, ਕੋਈ ਵਿੱਚੋਂ ਇੱਕ ਪੇਜ ਤੁਸੀਂ ਕੱਢ ਲਓ।
ਜੀ। ਆਪਾਂ ਪਹਿਲਾਂ ਦਰਸ਼ਕਾਂ ਨੂੰ ਨਾ ਐਂ ਕਰ ਦਈਏ ਆਪਾਂ ਇਸ ਲੋਟ, ਜਿੱਥੇ ਆਪਾਂ ਰੁਕ ਗਿਆ ਇੱਥੇ ਰੁਕ ਗਿਆ, ਠੀਕ ਹੈ ਜੀ।
ਹਾਂਜੀ,
ਆਹ ਕੈਮਰੇ ਸਾਹਮਣੇ ਦਿਖਾ ਦਈਏ ਜੀ ਪਹਿਲਾਂ ਆਪਾਂ ਕੀ ਲਿਖਿਆ ਹੋਇਆ, ਨੇੜੇ ਕਰਕੇ ਜੀ।
ਠੀਕ ਹੈ।
ਬੇਟੇ, ਆਹ ਕੀ ਲਿਖਿਆ ਹੋਇਆ ਉੱਪਰ?
Worksheet 16 tenses. She takes it out of his hands, undoes the button and shakes out the folds. Then, petrified with horror, she stands and gazes at it.
Okay okay ਬੇਟੇ, ਕਾਫੀ ਲੰਮਾ ਹੈ ਤਾਂ। ਤੇ ਆਹ ਦੇਖੋ ਦੋਸਤੋ, ਅਸੀਂ ਬੱਚਾ ਸਾਰਾ ਪੜ੍ਹਨ ਲੱਗ ਗਿਆ ਸੀ A to Z, ਪਰ ਅਸੀਂ ਮੇਨ ਤੁਹਾਨੂੰ ਜਿਹੜਾ ਮੇਨ ਉੱਪਰੋਂ ਬੱਚੇ ਨੇ ਪੜ੍ਹ ਕੇ ਸੁਣਾਇਆ ਹੈਗਾ, ਉਹ ਤੁਹਾਨੂੰ ਦਿਖਾ ਰਹੇ ਹਾਂ। ਬਹੁਤ ਵੱਡੀ ਗੱਲ ਆ ਦੋਸਤੋ, ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇਹ ਬੱਚੇ ਦੀ ਜਿਹੜੀ ਕਲਾ ਗਈ ਇੱਕ ਇਸ ਬੱਚੇ ਦੇ, ਇਸ ਬੱਚੇ ਨੇ ਬਹੁਤ ਦੂਰ ਤੱਕ ਪਹੁੰਚਣਾ ਹੈ, ਸਾਡੇ Rampura phool ਦਾ ਨਾਂ ਰੋਸ਼ਨ ਕਰਨਾ ਹੈ, ਇਸ ਨੇ Bathinda ਏ ਜ਼ਿਲ੍ਹੇ ਦਾ ਨਾਂ ਰੋਸ਼ਨ ਕਰਨਾ ਹੈ, ਇੱਥੋਂ ਤੱਕ ਕਿ Punjab ਦਾ ਨਾਂ ਰੋਸ਼ਨ ਕਰਨਾ, ਪੂਰੀ ਦੁਨੀਆ ਦੇ ਵਿੱਚ ਇਸ ਬੱਚੇ ਦਾ ਨਾਮ ਜਾਣਾ ਚਾਹੀਦਾ ਹੈ, ਕਿਉਂਕਿ ਇਹ ਬੱਚੇ ਦੇ ਵਿੱਚ ਕਲਾ ਹੈਗੀ। ਅਸੀਂ ਕੋਈ ਇਸ ਟਿਊਸ਼ਨ ਸੈਂਟਰ ਦੀ ਕੋਈ ਸਪੋਰਟ ਨਹੀਂ ਕਰ ਰਹੇ। ਅਸੀਂ ਜਿਹੜਾ ਅੱਖੀਂ ਦੇਖਿਆ ਹੈਗਾ, ਤੁਹਾਡੇ ਸਾਹਮਣੇ ਲਾਈਵ ਤਸਵੀਰਾਂ ਕੈਮਰੇ ਦੇ ਸਾਹਮਣੇ ਚੱਲ ਰਿਹਾ ਹੈਗਾ। ਅਸੀਂ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਸਮਝ ਕੇ ਅਸੀਂ ਇਹ ਗੱਲ ਕਹਿਣੀ ਚਾਹੁੰਦੇ ਹਾਂ ਕਿ ਅਸੀਂ ਇਸ ਦੇ ਵਿੱਚ ਕੋਈ ਵੀ ਬੱਚੇ ਨੂੰ ਇੱਕ ਵੀ ਗੱਲ ਦੱਸੀ ਨਹੀਂ ਸੀ ਤੇ ਨਾ ਹੀ ਅਸੀਂ ਸਾਡਾ ਕੋਈ ਇੱਦਾਂ ਦਾ ਕਰਮ ਆ ਕਿ ਕੰਮ ਆ ਗਏ ਅਸੀਂ ਇਸ ਬੱਚੇ ਨੂੰ ਕੋਈ ਇੱਦਾਂ ਦੀ ਕੋਈ ਚਲਾਕੀ ਵਾਲੀ ਗੱਲ ਉਹ ਕਰੀਏ। ਇਹ ਬੱਚੇ ਦੇ ਵਿੱਚ ਕਲਾ ਗਈ, ਕੋਈ ਸੁੰਘਣ ਸ਼ਕਤੀ ਕਹਿ ਸਕਦੇ ਆ, ਕੋਈ ਹੋਰ ਜਿਹੜੀਆਂ ਪਰਮਾਤਮਾ ਵੱਲੋਂ ਇਸ ਬੱਚੇ ਨੂੰ ਬਖਸ਼ ਆ ਗਈ ਤੇ ਇਹ ਇੱਕ ਬਹੁਤ ਹੀ ਵਧੀਆ ਕਲਾ ਗਈ ਇਸ ਬੱਚੇ ਦੇ ਵਿੱਚ। ਤੇ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਇਹ ਉਹਨਾਂ ਦੇ ਮੂੰਹ ਤੇ ਚਪੇੜ ਵੀ ਆ ਜਿਹੜੇ ਬੱਚੇ ਤੇ ਇਲਜ਼ਾਮ ਲਾਉਂਦੇ ਨੇ। ਜੇ ਉਹ ਆਪਣਾ ਪੱਖ ਰੱਖਣਾ ਵੀ ਚਾਹੁੰਦੇ ਆ, ਸਾਡੇ ਚੈਨਲ ਨਾਲ, ਸਾਡੇ ਪ੍ਰੈਸ ਮੀਡੀਆ ਦੇ ਨਾਲ ਗੱਲ ਕਰਨ, ਅਸੀਂ ਵੀ ਉਹਨਾਂ ਦਾ ਪੱਖ ਲੈਣ ਨੂੰ ਤਿਆਰ ਹੈ। ਪਰ ਜੇ ਕੋਈ ਵੀ ਬੰਦਾ ਕਿਸੇ ਦੇ ਘਰੇ ਜਾ ਕੇ, ਕਿਸੇ ਦੇ ਟਿਊਸ਼ਨ ਸੈਂਟਰ ਤੇ ਜਾ ਕੇ ਜਾਂ ਕਿਸੇ ਹੋਰ ਸੰਸਥਾ ਤੇ ਜਾ ਕੇ ਬਿਨਾਂ ਗੱਲ ਤੋਂ, ਬਿਨਾਂ ਸਬੂਤਾਂ ਤੋਂ, ਬਿਨਾਂ ਪ੍ਰੂਫਾਂ ਤੋਂ ਗੱਲ ਕਰੂਗਾ, ਤਾਂ ਅਸੀਂ ਉਸ ਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ। ਅਸੀਂ ਹੱਕ ਸੱਚ ਦੇ ਨਾਲ ਖੜਾਂਗੇ, ਖੜਦੇ ਰਹਾਂਗੇ। ਧੰਨਵਾਦ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਇੱਕ ਚੀਜ਼ ਹੋਰ ਅਸੀਂ ਪੁੱਛਣਾ ਚਾਹੁੰਦੇ ਹਾਂ।
ਇਹਦਾ ਰੰਗ ਪੁੱਛੋ ਜੀ ਬੱਚੇ ਨੂੰ।
ਇਹ ਬੱਚੇ ਤੋਂ ਆਪਾਂ ਰੰਗ ਵੀ ਪੁੱਛਾਂਗੇ, ਲਿਖਿਆ ਵੀ ਪੁੱਛਾਂਗੇ।
ਇਹ ਤੇ ਫੋਟੋ ਕਾਹਦੀ ਆ ਉਹ ਪੁੱਛਾਂਗੇ ਜੀ।
ਆਹ ਤੁਸੀਂ ਆਹ ਦੇਖੋ ਜੀ ਮਾੜਾ ਜਿਹਾ।
ਲਿਖਿਆ ਤਾਂ ਚਲੋ ਆਪਾਂ ਦੇਖਦੇ ਹਾਂ, ਇਹਦਾ ਕਲਰ ਤੇ ਫੋਟੋ ਕਾਹਦੀ ਹੈ ਇਸ ਚੀਜ਼ ਦੀ ਉਹਦੇ।
ਹਾਂ, ਆਹ ਦੱਸੋ ਬੇਟੇ, ਕਾਹਦੀ ਫੋਟੋ ਬਣੀ ਹੈ ਤੇ?
ਇੱਕ ਗਰਲ ਹੈ ਤੇ ਉਹ ਜਿਹੜਾ ਸਟੈਂਡ ਹੁੰਦਾ, ਫੋਨ ਸਟੈਂਡ ਹੁੰਦਾ, ਉਹਦਾ ਆਪਦਾ ਫੋਨ ਰੱਖਿਆ
ਓਕੇ, ਤੇ ਬੱਚੇ ਕਲਰ ਕਿਹੜਾ ਇਹਦਾ?
ਵਾਈਟ ਆ ਤੇ ਫੋਨ ਵੀ ਵਾਈਟ ਸੀ ਆਹ ਵਾਲਾ। ਬਾਕੀ ਆਹ ਵਾਲਾ ਆਹ ਤੇ ਆਹ ਬਲੈਕ ਹੈ, ਆਹ ਬਲੂ ਹੈ, ਵਾਈਟ ਹੈ, ਇਹ background
Good good good
good good, Very good ਬੇਟਾ, ਵੈਰੀ ਗੁੱਡ।
white.
ਲਓ ਜੀ, ਬੱਚੇ ਨੇ ਲੜਕੀ ਦੀ ਫੋਟੋ ਆ ਰਹੀ ਹੈ।
ਹਾਂ, ਬੇਟੇ ਨੇ ਸਾਰਾ ਕੁਝ, ਬੇਟੇ ਦਿਲ ਜਿੱਤ ਲਿਆ, ਪਰਵਾਹ ਨਾ ਮੰਨੀ। ਇੱਥੇ ਬਹੁਤ ਆਉਣਗੇ ਤੈਨੂੰ ਜਿਹੜੇ, ਜਿਵੇਂ ਮੂਸੇ ਵਾਲਾ ਕਹਿੰਦਾ ਹੁੰਦਾ ਸੀ, ਲੱਤਾਂ ਖਿੱਚਣ ਵਾਲੇ ਬਹੁਤ ਨੇ ਇੱਥੇ, ਤੇ ਹਾਰ ਨਹੀਂ ਮੰਨਣੀ, Punjab ਦਾ Rampura phul ਦਾ ਨਾਂ ਰੋਸ਼ਨ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ ਜੀ।